ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ, ਇੱਕ ਤੋਕੜ ਆ ਜੀ, ਇੱਕ ਤੋਕੜ-ਗੱਬਣ ਆ ਤੇ ਇੱਕ ਤਾਜੀ ਸੂਈ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਹਾਂ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਆਪਾਂ ਪਹਿਲਾਂ ਵੀਡੀਓ ਪਾਈਆਂ ਸੀ, ਵਹਿ ਗਏ ਸੀ ਪਰ?
ਹਾਂਜੀ ਬਾਈ।
ਠੀਕ ਆ ਜੀ ਬਾਈ, ਇੱਕ ਨੰਬਰ ਤੋਂ ਡੱਬੀ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਹੈ ਜੀ?
ਇਹ ਬਈ ਦੂਜਾ ਸੂਆ ਸੂਈ ਵੀ ਆ, ਇਹਨੂੰ ਸੂਏ ਨੂੰ ਹੋ ਗਏ ਤਿੰਨ ਸਾਢੇ ਤਿੰਨ ਮਹੀਨੇ।
ਠੀਕ ਆ ਜੀ। ਠੀਕ ਆ ਜੀ।
ਤੇ ਆਪਣੇ ਘਰ ਦੀ ਵਹਿੜੀ ਆ ਬਈ।
ਠੀਕ ਆ ਜੀ। ਤੇ ਬੱਚਾ ਜੀ?
ਬੱਚਾ ਹੈ ਨੀ ਗਾ ਬਈ, ਵੱਛੀ ਸੀਗੀ, ਮਰ ਗਈ ਸੀ।
ਏ ਆਈ ਏ ਆਈ ਵਗੈਰਾ ਤਾਂ ਨਹੀਂ ਹੋਈ?
ਨਹੀਂ ਬਈ, ਕਰਾਈ ਸੀ ਇੱਕ ਵਾਰੀ ਤੇ ਹੁਣ ਕੱਲ ਦੀ ਫੇਰ ਹੀਟ ਚ ਆਈ ਵੀ ਆ।
ਠੀਕ ਆ ਜੀ।
ਤੇ ਇਸ ਟਾਈਮ ਚੌਦਾਂ ਪੰਦਰਾਂ ਕਿਲੋ ਦੁੱਧ ਹਾਜ਼ਰ, ਦੁੱਧ ਸੀਗਾ ਸੋਲਾਂ ਸਤਾਰਾਂ ਕਿਲੋ, ਹੀਟ ਚ ਆਉਣ ਕਰਕੇ ਘਟ ਗਈ।
ਠੀਕ ਆ ਜੀ। ਜਾਣੀ ਚੌਦਾਂ ਪੰਦਰਾਂ ਕਿਲੋ ਆਪਾਂ ਜੋਕ ਕੇ ਦੇ ਦਾਂਗੇ।
ਹਾਂ ਹਾਂ ਬਈ। ਤੇ ਥਣਾਂ ਦੀ ਬਈ ਇਹਦਾ ਜਿਹੜਾ ਪਿਛਲਾ ਥਣ ਕਮੈਣੀ ਵਾਲਾ ਅੱਧਾ ਵਾ।
ਤੇ ਬਈ ਥਣਾਂ ਦੀ? ਠੀਕ, ਅੱਧਾ ਦਾ ਅੱਧਾ ਹੀ ਆ।
ਹਾਂ ਹਾਂ,
ਠੀਕ ਆ ਜੀ। ਤੋਰ ਕੇ ਦਿਖਾ ਦਿਓ। ਤਿੰਨ ਥਾਂ ਦਾ ਪ੍ਰੋਪਰ ਓਕੇ ਆ ਜੀ?
ਜਮਾ ਓਕੇ ਆ ਬਈ, ਚਾਰੇ ਹੀ ਓਕੇ ਆ ਤੇ ਬਸ ਕੱਲਾ ਦੁੱਧ ਹੀ ਘੱਟ ਆ, ਉਵੇਂ ਤੇ ਸਾਨੂੰ ਕੋਈ ਵੀ ਨਹੀਂ।
ਤੇ ਦੁੱਧ ਘੱਟ ਹੁੰਦਾ ਥੋੜਾ ਜਿਹਾ।
ਹਾਂ,
ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ, ਫੁੱਲ ਜਾਤ ਬਰੀਡ ਦੀ ਆ। ਦੂਜੇ ਸੂਏ ਸੂਈ ਹੋਈ ਆ, ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ, ਬੱਚਾ ਐਕਸਪਾਇਰੀ ਆ। ਬਾਈ ਕਹਿੰਦਾ ਏ ਆਈ ਕਰਾਈ ਸੀਗੀ ਪਰ ਹੁਣ ਰਿਪੀਟ ਤੋਂ ਤਾਰਾ ਕਰੀ ਜਾਂਦੀ ਆ। ਜੇ ਜਿਹੜਾ ਵੀਰ ਲੈ ਕੇ ਜਾਊਗਾ ਉਹ ਆਪੇ ਕਰਾ ਲੂ, ਇਸ ਵਾਰ ਤਾਂ ਬਾਈ ਕਹਿੰਦਾ ਨਹੀਂ ਕਰਾਈ। ਬਾਕੀ ਦੁੱਧ ਜਿਹੜਾ ਚੌਦਾਂ ਤੋਂ ਪੰਦਰਾਂ ਲੀਟਰ ਨੈਟ ਕੰਡੇ ਵਾਲਾ ਤਿਆਰ ਆ। ਆ ਕੇ ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, ਚਾਹੇ ਛੇ ਟਾਈਮ ਚੋ ਲਿਓ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਇੱਕ ਥਾਂ 'ਚੋਂ ਥੋੜਾ ਅੱਧਾ ਦੁੱਧ ਘੱਟ ਆ ਜੀ। ਮੁੱਲ ਬਾਈ ਇਹਦਾ?
ਇਹਦਾ ਅਠਾਈ ਹਜ਼ਾਰ ਆ ਬਈ।
ਮਾਨਤਾਨ ਹੋ ਜੂਗਾ ਜੀ?
ਮਾਨਤਾਨ ਕਰਦੇ।
ਅਠਾਈ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ, ਬਾਕੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਪੰਜਾਂ ਮਹੀਨੇ ਦੀ ਗੱਭਣ ਆ ਤੇ ਛੇ ਕਿਲੋ ਦੁੱਧ ਹੈ ਜੀ।
ਠੀਕ ਆ ਜੀ।
ਹਾਂਜੀ।
ਕਿੰਨਵੇਂ ਸੂਏ ਵਾਸਤੇ ਗੱਭਣ ਆਈ ਹੈ?
ਦੂਜੇ ਸੂਏ ਵਾਸਤੇ।
ਪੰਜਾਂ ਮਹੀਨਿਆਂ ਦੀ ਗੱਭਣ, ਛੇ ਕਿਲੋ ਦੁੱਧ ਬਾਹਰ ਲਿਆ ਵੀਰ।
ਹਾਂਜੀ ਬਈ,
ਦੂਜੇ ਸੂਏ ਵਾਸਤੇ ਗੱਭਣ ਆ, ਪਹਿਲੇ ਸੂਏ ਸੂਈ ਆ। ਜੇ ਕੋਈ ਵੀਰ ਬਾਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਆਪ ਦਾ ਡਾਕਟਰ ਲੈ ਕੇ ਆਵੇ ਬਈ।
ਠੀਕ ਆ ਜੀ। ਜਿਹੜਾ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ, ਮੇਰੇ ਵੱਲੋਂ ਵੀ ਬੇਨਤੀ ਹੈ ਕਿ ਵੀਰ ਆਪਦਾ ਡਾਕਟਰ ਆਪ ਲੈ ਕੇ ਆਵੇ। ਬਾਕੀ ਛੇ ਕਿਲੋ ਨੈਟ ਤਿਆਰ ਆ, ਆ ਕੇ ਤਸੱਲੀ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਤੇ ਆਪਦਾ ਡਾਕਟਰ ਲਿਆ ਕੇ ਚੈੱਕ ਵੀ ਕਰਵਾ ਸਕਦਾ। ਬਾਈ ਕਹਿੰਦਾ ਆਪਾਂ ਚੈੱਕ ਕਰਵਾ ਕੇ ਲਿਆਂਦੀ ਆ ਤੇ ਆਪਾਂ ਚੈੱਕ ਕਰਵਾ ਕੇ ਹੀ ਦੇਣੀ ਆ। ਇਹਦਾ ਮੁੱਲ ਬਾਈ?
ਇਹਦਾ ਛੱਬੀ ਹਜ਼ਾਰ ਬਈ।
ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਕਰ।
ਠੀਕ ਹੈ ਜੀ। ਤਿੰਨ ਨੰਬਰ ਬਾਈ, ਤਾਜੀ ਸੂਈ, ਇਹਦੀ ਕੀ ਡਿਟੇਲ ਹੈ ਜੀ?
ਇਹ ਬਈ ਕੱਲ ਸਵੇਰੇ ਸੂਈ ਆ, ਸੁਬਾਹ ਛੇ ਕੁ ਵਜੇ ਸੂਈ ਆ, ਜੇਰ ਜੂਰ ਐਨ ਪ੍ਰੋਪਰ ਓਕੇ ਆ ਬਈ।
ਠੀਕ ਹੈ ਜੀ। ਬੱਚਾ ਕੀ ਦਿੱਤਾ ਜੀ?
ਵੱਛਾ ਬਈ।
ਮਗਰ ਬੱਚਾ ਜੀ।
ਹਾਂਜੀ।
ਬੌਲਾ ਕਿੰਨਾ ਕੁ ਕੱਢ ਲਿਆ ਬਾਈ?
ਬੌਲਾ ਬਈ ਇਸ ਟਾਈਮ ਦਸ ਕਿਲੋ ਗਿਆਰਾਂ ਕਿਲੋ ਹੈਗਾ ਬਈ।
ਹਾਂ ਠੀਕ ਆ, ਨੈਟ ਤਿਆਰ ਆ, ਕੋਈ ਭੂਰ ਛਿੱਟਾ ਨਹੀਂ।
ਚਵਾਈ ਚੂਈ ਚੈਨ ਠੰਡੀ ਬਰਫ ਵਰਗੀ ਆ, ਜਮਾਂ ਹੀ ਨਹੀਂ ਬਾਈ।
ਤੋਰ ਕੇ ਦਿਖਾ ਦਿਓ ਜੀ। ਸੋਹਣੀ ਫੇਸ ਕੁਆਲਿਟੀ ਤੇ ਕੱਦ ਕਾਠ ਤੇ ਵਜਨ ਵਾਲੀ ਆ ਜੀ। ਤੜਕੇ ਸੂਈ ਆ, ਜੇਰ ਡਨ ਆ, ਮਗਰ ਬੱਚਾ ਬੱਚਾ। ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ। ਬਾਈ ਕਹਿੰਦਾ ਦਸ ਤੋਂ ਗਿਆਰਾਂ ਕਿਲੋ ਬੌਲਾ ਤਿਆਰ ਆ। ਕਿੰਨਾ ਕੁ ਪਾਜੂ ਬਾਈ?
ਬਾਈ ਦੁੱਧ ਸੋਲਾਂ ਸਤਾਰਾਂ ਕਿਲੋ ਵੈੜ ਨੂੰ ਚਾਹੀਦਾ ਬਾਈ।
ਕਿਉਂਕਿ ਜਾਤ ਬਰੀਡ ਦੀ ਚੰਗੀ ਆ, ਸਕਿਨ ਤੇ ਸ਼ਾਈਨਿੰਗ ਦੇਖ ਸਕਦੇ ਹੋ। ਬਾਕੀ ਬਰੀਡ ਵਾਈਜ਼ ਵੀ ਚੰਗੀ ਆ। ਹਵਾਨਾ ਕਰਮ ਵਾਲੀ ਦਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ। ਤੇ ਬਈ ਥਣਾਂ ਦੀ ਡੰਨ ਆ ਜਮਾ, ਥਣਾਂ ਦੀ ਡੰਨ, ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਚੈੱਕ ਕਰ ਸਕਦੇ ਹੋ।
ਹਾਂ ਬਾਈ, ਜਮਾਂ ਓਕੇ ਆ ਬਾਈ।
ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਹੱਥੀਂ ਚਵਾਈ ਵਾਲੇ ਆ ਤੇ ਸੀਲ ਸਾਊ ਕਰਮ ਵਾਲੀ ਫੁੱਲ ਆ ਜੀ। ਇਹਦਾ ਮੁੱਲ ਬਾਈ
ਇਹਦਾ ਬਾਈ ਅਠਵੰਜਾ ਹਜ਼ਾਰ ਰੁਪਇਆ।
ਹੋ ਜੂ ਛੋਟ ਛੱਪੇ?
ਇਹ ਦੋ ਕੁ ਦਿਨ ਪਹਿਲਾਂ ਸੂਪੀ ਬਾਈ ਵੈੜ, ਤੇ ਨਹੀਂ ਤਾਂ ਤੁਹਾਨੂੰ ਪਤਾ ਵੈੜ ਨੇ ਇਦੋਂ ਜ਼ਿਆਦਾ ਖੁੱਲਣਾ ਸੀ ਥੋੜ੍ਹਾ।
ਅੱਛਾ ਜੀ, ਸਹੀ। ਫੇਸ ਕੁਆਲਿਟੀ ਵੀ ਸੋਹਣੀ ਆ, ਬਰੀਡ ਵਾਈਜ਼ ਵੀ ਚੰਗੀ ਆ। ਅੱਜ ਦਾ ਮੁੱਲ ਅਠਵੰਜਾ ਹਜ਼ਾਰ ਰੁਪਈਆ। ਬਾਕੀ ਜਿਹੜਾ ਬੌਲਾ ਏ ਉਹ ਆਪਦੀ ਚਵਾਈ ਕਰ ਸਕਦੇ ਆ। ਮਾਨਤਾਨ ਹੋ ਜੂ ਜੀ ਅਠਵੰਜਾ ਹਜ਼ਾਰ ਚ?
ਮਾਨਤਾਨ ਕਰਦੇ ਆ।
ਮਾਨਤਾਨ ਬਾਈ ਕਰ ਦੇਣਗੇ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।